babushahi times ਦਾ ਸਵਾਗਤ ਹੈ। ਮੈਂ baljitballi, editor babushahi network, ਤਿਰਛੀ ਨਜ਼ਰ ਮੀਡੀਆ। Akali Dal ਦਾ ਸੰਕਟ ਕਾਫੀ ਗਹਿਰਾ ਦਿਸ ਰਿਹਾ ਹੈ। Akali Dal ਦੇ ਵਿੱਚ ਰਿਫਟ ਪਈ ਹੋਈ ਹੈ, ਫੁੱਟ ਪਈ ਹੋਈ ਹੈ, ਦੋ ਦੋ ਕੈਂਪ ਬਣ ਗਏ ਨੇ। ਇੱਕ ਪਾਸੇ ਸੁਖਬੀਰ ਬਾਦਲ ਦੀ ਅਗਵਾਈ ਹੇਠਲਾ ਕੈਂਪ ਹੈ, ਜਿੱਧਰ ਬਹੁਗਿਣਤੀ ਲੱਗਦਾ ਕਿ ਉੱਧਰ ਹੈ। ਦੂਸਰੇ ਪਾਸੇ ਕੁਝ ਹੋਰ ਸੀਨੀਅਰ ਨੇਤਾ ਨੇ ਜਿਨ੍ਹਾਂ ਨੇ ਬਗਾਵਤ ਦਾ ਝੰਡਾ ਚੁੱਕਿਆ ਹੋਇਆ। ਤੇ ਦੋ ਇਹ ਕਹਿ ਲਓ ਕਿ ਦੋ ਕੈਂਪ ਬਣ ਗਏ ਨੇ ਤੇ ਇਸ ਵੇਲੇ ਕੁਝ ਨੇਤਾ ਉੱਧਰੋਂ ਬੋਲ ਰਹੇ ਨੇ, ਕੁਝ ਉੱਧਰ ਬੋਲ ਰਹੇ ਨੇ ਤੇ ਵੱਖ-ਵੱਖ ਮੁੱਦੇ ਉਠਾਏ ਜਾ ਰਹੇ ਨੇ। ਤੇ ਸਭ ਤੋਂ ਵੱਡਾ ਮੁੱਦਾ ਜਿਹੜਾ ਉਠਾਇਆ ਜਾ ਰਿਹਾ ਬਾਗੀਆਂ ਵੱਲੋਂ ਉਹ ਹੈ ਕਿ ਸੁਖਬੀਰ ਬਾਦਲ ਜਿਹੜਾ ਪ੍ਰਧਾਨਗੀ ਤੋਂ ਪਾਸੇ ਹੋਣ। ਤੇ ਨਾਲ ਜਿਹੜੇ ਦੂਸਰੇ ਮੁੱਦੇ ਹੈਗੇ ਨੇ ਆਪਣੇ ਮਾਫੀ ਦੇ ਜਾਂ ਜਿਹੜੀ ਬੇਅਦਬੀ ਦੇ, ਉਹ ਵੀ। ਤੇ ਇਹ ਜਿਹੜਾ ਸੰਕਟ ਹੈ ਖਾਸ ਕਰਕੇ ਇਹ ਲੋਕ ਸਭਾ ਚੋਣਾਂ 'ਚ ਜਿਹੜੀ ਹਾਰ ਹੋਈ ਹੈ Akali Dal ਦੀ, ਦਸ ਸੀਟਾਂ ਦੇ ਜ਼ਮਾਨਤਾਂ ਦਬਤ ਤੋਂ ਜ਼ਬਤ ਹੋ ਗਈਆਂ ਨੇ, ਉਸ ਤੋਂ ਬਾਅਦ ਇਹ ਤਿੱਖਾ ਹੋਇਆ ਹੈ। ਤੇ ਇੱਕ ਕੈਂਪ ਜਿਹੜਾ ਜਿਹੜਾ ਸੁਖਬੀਰ ਬਾਦਲ ਦੀ ਅਗਵਾਈ ਹੇਠਲਾ ਕੈਂਪ, ਇਹ ਵੀ ਦੋਸ਼ ਲਾ ਰਿਹਾ ਹੈ ਕਿ ਉਹ ਕਿਸੇ ਹੋਰ ਪਾਰਟੀ ਦੀ ਬੀਜੇਪੀ ਵੱਲ ਇਸ਼ਾਰਾ ਕਰ ਰਹੇ ਨੇ ਕਿ ਬੀਜੇਪੀ ਦੇ ਸ਼ਹਿ ਤੇ ਕਰ ਰਹੇ ਨੇ। ਸੋ ਇਹ ਸਾਰਾ ਘਚੋਲਾ ਪਿਆ ਹੋਇਆ, ਘਸਮਾਨ ਪਿਆ ਹੋਇਆ। ਤੇ ਇਸ ਦੌਰਾਨ ਜਿਹੜੇ ਵੱਖ-ਵੱਖ ਕਿਆਸਰਾਈਆਂ ਲੱਗੇ ਲੱਗ ਰਹੀਆਂ ਨੇ ਕਿ ਹੁਣ Akali Dal ਦਾ ਬਣੇਗਾ ਕਿ ਕਿੱਧਰ ਨੂੰ ਜਾਏਗਾ। ਤੇ ਇਹਨਾਂ ਸਵਾਲਾਂ ਦੇ ਬਾਰੇ, ਇਸ ਮਸਲੇ ਬਾਰੇ ਅਸੀਂ ਅੱਜ ਗੱਲ ਕਰਾਂਗੇ ਸਰਦਾਰ ਤਰਲੋਚਨ ਸਿੰਘ ਹੋਰਾਂ ਨਾਲ। ਤਰਲੋਚਨ ਸਿੰਘ ਹੋਰੀ ਬੜਾ ਲੰਮਾ ਸਮਾਂ ਪੰਜਾਬ ਦੀ ਰਾਜਨੀਤੀ ਨਾਲ, ਮੁਲਕ ਦੀ ਰਾਜਨੀਤੀ ਨਾਲ ਜੁੜੇ ਰਹੇ ਨੇ ਤੇ ਅਕਾਲੀ ਰਾਜਨੀਤੀ ਨਾਲ ਵੀ ਜੁੜੇ ਰਹੇ ਨੇ ਔਰ ਉਹ ਉਹਨਾਂ ਦੇ ਨਿੱਜੀ ਸੰਬੰਧ ਵੀ ਬਹੁਤ ਰਹੇ ਨੇ ਅਕਾਲੀ ਨੇਤਾਵਾਂ ਨਾਲ ਤੇ ਉਹ ਵਾਚ ਰੱਖਦੇ ਨੇ ਪੰਜਾਬ ਦੀਆਂ ਘਟਨਾਵਾਂ ਬਾਰੇ। ਉਹਨਾਂ ਨਾਲ ਗੱਲ ਕਰਾਂਗੇ, ਉਹਨਾਂ ਤੋਂ ਜਾਣਾਂਗੇ ਕਿ ਉਹ ਕੀ ਸੋਚਦੇ ਨੇ। ਤਰਲੋਚਨ ਸਿੰਘ ਜੀ, ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਬਲੀ। ਸਤਿ ਸ਼੍ਰੀ ਅਕਾਲ ਬਲੀ ਜੀ, ਸਤਿ ਸ਼੍ਰੀ ਅਕਾਲ
ਸਵਾਗਤ ਹੈ ਜੀ। ਇਹ ਜੀ
ਬਲੀ ਜੀ। ਦੇਖੋ, ਗੁਰੂ ਦੀ ਬੜੀ ਬਖਸ਼ਿਸ਼ ਹੈ ਤੁਹਾਡੇ ਤੇ। ਤੁਸੀਂ ਐਜ਼ ਪੱਤਰਕਾਰ ਪਹਿਲਾਂ ਧੁੰਮਾਂ ਪਾਈਆਂ ਪੰਜਾਬ ਵਿੱਚ, ਵਿਦੇਸ਼ਾਂ 'ਚ, ਹੁਣ ਇਹ babushahi ਚਲਾ ਕੇ you are a real communicator between the Sikh community here abroad.
ਜੀ।
ਦੇਖੋ ਇਸ਼ੂ ਬੱਲੀ ਜੀ, ਇਹ ਹਾਈਲੀ ਪਬਲਿਸਾਈਜ਼ ਕੀਤਾ ਜਾ ਰਿਹਾ।
ਹਾਂਜੀ।
ਮੇਰੇ ਆਪਣੀ ਰਾਏ 'ਚ ਇੰਨੇ ਜੋਗਾ ਇਹ ਹੈ ਨਹੀਂ ਸੀ ਜਿੰਨੀ ਪਬਲਿਸਿਟੀ ਮਿਲ ਗਈ।
ਅੱਛਾ ਅੱਛਾ।
ਇਸ ਕਰਕੇ ਦੇਖੋ, ਆਪਾਂ ਗਰਾਊਂਡ ਰਿਐਲਿਟੀ ਨੂੰ ਫੇਸ ਨਹੀਂ ਕਰ ਰਹੇ।
ਹੂੰ
ਗਰਾਊਂਡ ਰਿਐਲਿਟੀ ਇਹ ਹੈ ਬੜੀ ਕਲੀਅਰ, ਜਿਹੜੀ ਮੈਂ ਇੱਥੇ ਬੈਠੇ ਸਮਝ ਰਿਹਾ, ਕਿ ਸਿੱਖਾਂ ਨੇ Akali Dal ਲੀਡਰਸ਼ਿਪ ਨੂੰ ਆਈਸੋਲੇਟ ਕਰਤਾ।
ਹੂੰ ਜੀ, ਠੀਕ ਹੈ, ਠੀਕ ਹੈ।
ਗੱਲ ਬੇਸਿਕ ਸਮਝੋ, ਆਪਾਂ ਗੱਲ ਕਰ ਰਹੇ ਹਾਂ ਸਿੱਖਾਂ ਦੀ।
ਹਾਂਜੀ।
ਸਿੱਖ ਕੌਮ ਨੇ ਤੇ ਆਪਣਾ ਡਿਸੀਜਨ ਦੇ ਚੁੱਕੀ ਹੈ।
ਹੂੰ ਹੂੰ ਹੂੰ।
ਸਿੱਖ ਕੌਣ ਹੈ? ਸਿੱਖ ਉਹ ਹੈ ਜਿਹੜਾ ਪੰਜਾਬ 'ਚ ਰਹਿੰਦਾ ਵੋਟਰ ਹੈ।
ਜੀ।
ਉਹ ਵੋਟਰ ਨੇ ਆਪਣੀ ਜੋ ਡਿਸੀਜਨ ਹੈ ਉਹ ਅਨਾਉਂਸ ਕਰਤਾ।
ਬਿਲਕੁਲ ਕਰਤਾ, ਹਾਂ, ਫਤਵਾ ਦੇਤਾ।
ਉਹਦੇ ਦੋ ਹਿੱਸੇ ਉਹਦੇ ਦੋ ਹਿੱਸੇ ਕੀਤੇ ਉਹਨਾਂ ਨੇ।
ਹੂੰ
ਇੱਕ ਹਿੱਸਾ ਉਹਨਾਂ ਨੇ ਇਹ ਕੀਤਾ ਕਿ ਜਿਹੜਾ ਵਚਨਬੱਧ ਸਿੱਖ ਸ਼ਕਤੀ ਹੈ, ਜਿਹੜਾ ਸਿਧਾਂਤ ਹੈ, ਉਸ ਦੇ ਦੋ ਸੀਟਾਂ ਤੇ ਉਹ ਸਿੱਖ ਆਪ ਖੜੇ ਹੋ ਕੇ ਪਹਿਰਾ ਦੇ ਕੇ ਉਹਨਾਂ ਨੇ ਅਨਾਉਂਸ ਕਰਤਾ ਕਿ ਪੰਥਕ ਸ਼ਕਤੀ ਕੀ ਹੈ।
ਹੂੰ ਹਾਂਜੀ। ਹੂੰ, ਬਿਲਕੁਲ ਠੀਕ ਹੈ।
ਉਹ ਤਰਨ ਤਾਰਨ ਵੀ ਤੇ ਫਰੀਦਕੋਟ ਉਹਨਾਂ ਨੇ ਪੰਥਕ ਸ਼ਕਤੀ ਦਾ ਡਿਮੋਨਸਟ੍ਰੇਸ਼ਨ ਕਰਤਾ।
ਹੂੰ, ਵੀ ਕੌਣ?
ਉੱਥੇ ਉਹਨਾਂ ਨੇ ਦੱਸਿਆ ਵੀ ਸਿੱਖ ਕੌਣ ਹੈ ਤੇ ਸਿੱਖ ਕੀ ਚਾਹੁੰਦਾ ਹੈ।
ਹੂੰ ਹੂੰ ਜੀ।
ਉਸ ਜਦੋਂ ਉਹ ਸ਼ਕਤੀ ਸਾਹਮਣੇ ਖੜੀ ਹੈ, ਉਹ ਸਿੱਖਾਂ ਦਾ ਫਤਵਾ ਹੈ।
ਠੀਕ ਹੈ। ਹੂੰ ਹੂੰ
ਜਿਹੜੀ ਬਾਕੀ ਸੀਟਾਂ ਹੈ, ਉੱਥੇ ਸਿੱਖਾਂ ਨੇ ਫੈਸਲਾ ਕਰਨਾ ਸੀ ਕਿਹਨੂੰ ਵੋਟ ਪਾਈਏ।
ਹੂੰ ਹੂੰ
ਉਹ ਉੱਥੇ ਉਹਨਾਂ ਨੇ ਫੈਸਲਾ ਕਾਂਗਰਸ ਦੇ ਹੱਕ 'ਚ ਦੇ ਦਿੱਤਾ।
ਬਿਲਕੁਲ ਠੀਕ ਹੈ। ਹੂੰ।
ਦੇਖੋ, ਸੱਤ ਸੀਟਾਂ ਕਾਂਗਰਸ ਲੈ ਜਾਏ, ਜਿਸ ਕਾਂਗਰਸ ਨੂੰ ਅਸੀਂ ਕਹਿੰਦੇ ਹਾਂ ਜੀ ਸਾਡੇ ਕੋਲੋਂ ਹਾਲੇ ਤੱਕ ਚੁਰਾਸੀ ਨਿਕਲਦੀ ਨਹੀਂ।
ਹਾਂਜੀ। ਹੂੰ ਹੂੰ ਹੂੰ
ਜਦੋਂ ਵੋਟਾਂ ਪੈਂਦੀਆਂ ਸ਼੍ਰੋਮਣੀ ਕਮੇਟੀ ਨੂੰ ਮਿਸਯੂਜ਼ ਕਰਕੇ ਜਥੇਦਾਰ ਸਾਹਿਬ ਅਕਾਲ ਤਖਤ ਨੂੰ ਵੀ ਕਿ ਉਥੋਂ ਇਸ਼ਤਿਹਾਰ ਲਵਾਤੇ ਗਏ ਕਿ ਕਾਂਗਰਸ ਕਾਂਗਰਸ ਕਾਂਗਰਸ।
ਹੂੰ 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 ਹੂੰ
ਸੋ ਉਹ ਦਵਾਈ ਪਾਤੀ ਵੀ ਕਿਸੇ ਸਿੱਖ ਨੇ ਉਹ ਦਵਾਈ ਸੁਣੀ?
ਨਹੀਂ ਜੀ।
ਅੰਮ੍ਰਿਤਸਰ ਵਿੱਚ ਲਗਾਤਾਰ ਪੰਦਰਾਂ ਦਿਨ ਦਰਬਾਰ ਸਾਹਿਬ ਫੋਟੋਆਂ ਲੱਗੀਆਂ, ਸਭ ਕੁਝ ਹੋਇਆ ਔਰ ਅੰਮ੍ਰਿਤਸਰ ਸੀਟ ਕਾਂਗਰਸ ਜਿੱਤ ਗਈ।
ਹੂੰ ਹੂੰ ਤੀਜੀ ਵਾਰੀ ਜਿੱਤੀ ਹੈ।
ਪਰ ਮੇਰਾ ਮਤਲਬ ਇਹ ਹੈ ਕਿ ਜਿਹੜਾ ਤੁਹਾਡਾ, ਮੈਂ ਤੁਹਾਨੂੰ ਸਿਧਾਂਤਕ ਗੱਲ ਕਰ ਰਿਹਾ ਤੇ ਸਿੱਖ ਤਾਂ ਫਤਵਾ ਦੇ ਚੁੱਕਾ, ਜਿੱਥੇ ਸਿੱਖ ਨੇ ਦੇਣੀ ਸੀ ਪੰਥਕ ਸ਼ਕਤੀ, ਉਹ ਉੱਥੇ ਦੋ ਬੰਦੇ ਇੰਡੀਪੈਂਡੈਂਟ ਚੜਾਤੇ।
ਹੂੰ ਹੂੰ ਹਾਂ ਹੂੰ। ਪਰ ਇਹ ਬੜੀ ਪਰ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ, ਬੜਾ ਬਹੁਤ ਵਾਰ ਸਵਾਲ ਉੱਠਦਾ ਇਹ ਵੀ ਇੰਨਾ ਕੁਝ ਹੋ ਗਿਆ ਜਿਹਨੂੰ ਅਸੀਂ ਕਾਂਗਰਸ ਦੇ ਬਾਰੇ, ਫਿਰ ਉਹ ਤੋਂ ਬਾਅਦ ਦਿੱਲੀ 'ਚ ਵੀ ਕਾਂਗਰਸ ਜਿਤਾਤੀ, ਸਿੱਖ ਕਾਂਗਰਸ ਦੇ ਨਾਲ ਖੜੇ ਰਹੇ, ਪੰਜਾਬ 'ਚ ਵੀ ਦੋ ਵਾਰੀ ਸਰਕਾਰ ਬਣਾਤੀ, ਫਿਰ ਮਤਲਬ ਇਹ ਇਹ ਹੈ ਕਿ ਇਹ ਫਨੋਮਨਾ ਕੀ ਹੈ, ਮਤਲਬ ਮਤਲਬ ਜਿਹੜਾ ਜੀ
ਇਹ ਮੈਂ ਬੱਲੀ ਜੀ, ਮੈਂ ਤੁਹਾਡੇ ਕੋਲ ਬੇਨਤੀ ਕਰਦਾ, ਤੁਸੀਂ ਰੀਅਲ ਇਸ਼ੂ ਵੱਲ ਆ ਕੇ ਬਹਿਸ ਕਰਿਓ।
ਹੂੰ
ਅਸੀਂ ਸਾਰੇ ਲੱਗੇ ਆ ਜੀ Akali Dal Akali Dal Akali Dal, ਸਿਧਾਂਤਕ ਤੇ ਕੋਈ ਲੜ ਹੀ ਨਹੀਂ ਰਿਹਾ।
ਹੂੰ ਲੜੀ ਨਹੀਂ, ਠੀਕ ਹੈ। ਹੂੰ ਹੂੰ
ਸਵਾਲ ਹੈ ਕਿ ਜੇ ਸਿੱਖ ਜਿਹੜਾ ਹੈ ਉਹ ਵੀਹ ਲੱਖ ਸਿੱਖ ਹਰਿਆਣੇ ਰਹਿੰਦਾ, ਦਸ ਲੱਖ ਦਿੱਲੀ ਰਹਿੰਦਾ, ਰਾਜਸਥਾਨ ਦਾ ਜਿਹੜਾ ਸਿੱਖ ਇਲਾਕਾ ਤੁਸੀਂ ਉਹ ਗਿਣ ਲਓ, ਵੈਸਟਰਨ ਯੂਪੀ ਜਿੱਥੇ ਮੈਨਕਾ ਵੀ ਹਰਾਤੀ, ਉਹ ਵਜ਼ੀਰ ਵੀ ਹਰਾਤਾ ਜਿਹਨੇ ਬੱਚੇ ਮਾਰੇ ਸੀ।
ਹੂੰ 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 ਹਾਂ ਬਿਲਕੁਲ ਠੀਕ।
ਸੋ ਜਿਹੜੀ ਸਿੱਖ ਸਿੱਖ ਦੀ ਜਿਹੜੀ ਇਸ ਵੇਲੇ ਫੈਸਲਾ ਹੈ, ਅਸੀਂ ਉਧਰ ਜਾ ਹੀ ਨਹੀਂ ਰਹੇ।
ਹੂੰ ਹੂੰ ਹੂੰ
ਅਸੀਂ Akali Dal Akali Dal ਵੀ ਸਿੱਖ ਆਪਣੇ ਵੱਲੋਂ Akali Dal ਨੂੰ ਆਈਸੋਲੇਟ ਕਰ ਚੁੱਕਾ।
ਤੇ ਜਿਹੜਾ ਇਹਦੇ 'ਚ ਜਿਹੜਾ ਸਭ ਤੋਂ ਵੱਡਾ ਸਵਾਲ ਬਾਦਲ ਦਲ, ਬਾਦਲ ਪਰਿਵਾਰ ਦੀ, ਬਾਦਲ ਦਲ ਦੀ ਜਾਂ ਸੁਖਬੀਰ ਬਾਦਲ ਦੀ ਲੀਡਰਸ਼ਿਪ ਤੇ ਉੱਠਦਾ। ਮਤਲਬ ਇਹ ਮੁੱਦਾ ਜਦੋਂ ਬਾਈ 'ਚ ਵਿਧਾਨ ਸਭਾ ਚੋਣਾਂ ਹੋਈਆਂ ਉਦੋਂ ਵੀ ਇਹ ਸਵਾਲ ਉੱਠਿਆ ਸੀਗਾ।
ਦੇਖੋ ਦੇਖੋ ਜਦੋਂ
ਜੀ ਜੀ
ਜਦੋਂ ਬਾਹਠ ਦੀ ਜੰਗ ਅਸੀਂ ਚੀਨ ਤੋਂ ਹਾਰੀ ਹਿੰਦੁਸਤਾਨ ਨੇ, ਤਾਂ ਜਿਹੜਾ ਉਦੋਂ ਆਰਮੀ ਚੀਫ ਸੀ ਉਹਨੂੰ ਰਿਜ਼ਾਈਨ ਕਰਨਾ ਪਿਆ।
ਹਾਂਜੀ। ਹੂੰ ਹੂੰ ਠੀਕ ਹੈ।
ਦੁਨੀਆ ਭਰ ਵਿੱਚ ਇਹ ਹੈ ਕਿ ਜਦੋਂ ਕੋਈ ਜੰਗ ਹਾਰਦਾ, ਟੋਜੋ ਸੀ ਜਾਪਾਨ ਦਾ ਆਰਮੀ ਚੀਫ, ਜਦੋਂ ਜਾਪਾਨ ਹਾਰਿਆ ਉਹ ਟੋਜੋ ਨੂੰ ਫੜਿਆ ਗਿਆ, ਉਹਨੂੰ ਫਾਂਸੀ ਵੀ ਲੱਗੀ।
ਹੂੰ ਹੂੰ ਹਾਂਜੀ। ਹਾਂ ਹਾਂ। ਹੂੰ ਹੂੰ
ਦੁਨੀਆ ਭਰ ਵਿੱਚ ਇਹ ਅਸੂਲ ਹੈ ਕਿ ਜਿੱਦੀ ਕਮਾਂਡ ਨਾਲ ਜੰਗ ਲੜੀ ਜਾਂਦੀ ਹੈ, ਉਹ ਆਪਣਾ ਆਪ ਹੀ ਕਹਿੰਦਾ ਜੀ ਮੈਂ ਹਾਰ ਗਿਆ।
ਹੂੰ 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 ਹੂੰ
ਉਹ ਹਾਰ ਨੂੰ ਆਪਣੇ ਜੁੰਮੇ ਲੈਂਦਾ, ਨਾ ਕਿ ਦੋ ਨਾ ਕਿ ਦੋਸਤਾਂ ਨੂੰ ਮਾਰਦਾ।
ਹੂੰ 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 ਹੂੰ
ਸਾਰਾ ਵਰਲਡ ਹਿਸਟਰੀ ਲੋ, ਜੋ ਜਿਹੜਾ ਜਿਸ ਜਰਨੈਲ ਦੇ ਹੇਠਾਂ ਲੜਾਈ ਲੜੀ ਜਾਂਦੀ ਹੈ, ਉਹ ਆਪਣੀ ਡਿਫੀਟ ਮੰਨ ਕੇ ਕਹਿੰਦਾ ਮੇਰੀ ਇਹ ਗਲਤੀ ਹੈ।
ਹੂੰ ਹੂੰ ਹੂੰ
ਸਾਡੀ ਮੁਸ਼ਕਿਲ ਇਹ ਹੈ ਕਿ ਅਸੀਂ ਕੋਈ ਰਿਐਲਿਟੀ ਫੇਸ ਨਹੀਂ ਕਰ ਰਹੇ। ਅਸੀਂ ਇਹ ਕਹਿੰਦੇ ਜੀ ਨਹੀਂ ਜੀ ਬਚਾਓ ਜੀ ਬਚਾਓ।
ਹੂੰ ਹੂੰ
ਸਵਾਲ ਇਸ ਵੇਲੇ ਦੋ ਹੈ।
ਹੂੰ
ਜੇ ਤੇ ਸਿੱਖਾਂ ਦੀ ਗੱਲ ਕਰਨੀ ਹੈ, ਸਿੱਖਾਂ ਦਾ ਫਤਵਾ ਮੈਂ ਤੁਹਾਨੂੰ ਦੱਸਦਾ ਕੀ ਹੈ।
ਹੂੰ ਜੀ।
ਜੇ ਹੁਣ ਆਪਾਂ ਇੱਕ ਸੈਕਸ਼ਨ ਦੀ ਗੱਲ ਕਰਨੀ ਹੈ, ਪਹਿਲਾਂ ਤਾਂ ਗੱਲ ਹੈ ਜਿਹੜਾ ਇਹ Akali Dal ਆਪਾਂ ਕਹਿੰਦੇ ਆ, ਇਸ Akali Dal ਦਾ ਨਾਂ ਹੀ ਬਾਦਲ Akali Dal ਹੈ।
ਹੂੰ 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 ਹੂੰ
ਸਰਕਾਰੀ ਕਾਗਜ਼ਾਂ 'ਚ ਵੀ ਬਾਦਲ ਨਾਲ ਲਿਖਿਆ।
ਨਹੀਂ, ਕਾਗਜ਼ਾਂ 'ਚ ਤਾਂ ਨਹੀਂ ਖੈਰ ਲਿਖਿਆ, ਕਾਗਜ਼ਾਂ 'ਚ ਸ਼੍ਰੋਮਣੀ Akali Dal ਇਕੱਲਾ, ਕਾਗਜ਼ਾਂ 'ਚ ਤਾਂ ਨਹੀਂ ਹੈ, ਪਰ
ਹਾਂ, ਪਰ ਬਾਦਲ ਹੀ ਲਿਖਦੇ ਹਾਂ ਅਸੀਂ ਹਮੇਸ਼ਾ ਨਾਲ।
ਉਹ ਪਰ ਮਤਲਬ ਮੰਨਿਆ ਇਹ ਜਾਂਦਾ। ਹਾਂਜੀ, ਪਰ ਉਹ ਤਾਂ ਕ- ਜੀ।
ਚਲੋ, ਮੇਰਾ ਮਤਲਬ ਹੈ ਮੈਂ ਇਹ ਸਮਝਦਾ ਕਿ Akali Dal ਦਾ ਇਸ ਵੇਲੇ ਜੋ ਲੜਾਈ ਹੈ ਉਹ ਹੈ ਕਿ ਸਿੱਖਾਂ ਨੂੰ ਅਸੀਂ ਵਾਪਸ ਸਿੱਖਾਂ 'ਚ ਵਾਪਸ ਕਿਵੇਂ ਆਈਏ।
ਹੂੰ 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 ਹੂੰ
ਤੇ ਅਸੀਂ ਲੜਾਈ ਲੜ ਰਹੇ ਹਾਂ ਕਿ ਪ੍ਰਧਾਨ ਬਚਾਏ।
ਹੂੰ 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 ਹੂੰ।
ਬਈ ਸਵਾਲ ਤਾਂ ਹੈ ਕਿ ਸਿੱਖਾਂ ਨੇ ਡਿਸਓਨ ਕਰਤੀ Akali Dal.
ਅੱਛਾ, ਇਹਦੇ 'ਚ ਉਹਦੇ ਸਵਾਲ ਆ ਜਿਹੜਾ, ਇੱਕ ਦੋ ਸਵਾਲ ਹੋਰ ਨੇ ਕਿ ਇੱਕ ਤਾਂ ਹੈਗਾ ਜਿਹੜਾ ਤੁਸੀਂ ਕਹਿ ਰਹੇ ਕੋਈ ਉਹ ਜਿੱਤੇ ਨੇ, ਅ, ਅ, ਆਪਣਾ ਫੈਸਲਾ ਦੇਤਾ ਸਰਬਜੀਤ ਸਿੰਘ ਨੂੰ ਜਿਤਾ ਕੇ ਤੇ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਨੂੰ ਜਿਤਾ ਕੇ, ਤੇ ਉਹਦੇ ਇਹ- ਉਹਦੇ 'ਚ ਸਵਾਲ ਉੱਠ ਰਹੇ ਨੇ ਕਿ ਕੀ ਉਹ ਜਿਹੜੀ ਰੈਡੀਕਲ ਵਿਚਾਰਧਾਰਾ ਹੈ ਜਾਂ ਗਰਮ ਖਿਆਲੀ ਵਿਚਾਰਧਾਰਾ ਉਹ ਦੁਬਾਰਾ ਮੁੜ ਕੇ ਅ, ਅੱਗੇ ਆ ਰਹੀ ਹੈ, ਇਸ ਤਰ੍ਹਾਂ ਦੀਆਂ ਐਪਰੀਹੈਂਸ਼ਨਸ ਜਾਂ ਖਦਸ਼ੇ?
ਹਾਂ, ਨਾ ਨਾ, ਬਿਲਕੁਲ ਨਹੀਂ। ਸਿੱਖ ਕਦੇ ਵੀ ਇਸ ਵੇਲੇ ਐਕਸਟ੍ਰੀਮਿਸਟ ਜਾਂ ਇਸ ਤੋਂ ਅਗਲੀ ਲੜਾਈ ਨਹੀਂ ਲੜਨਾ ਚਾਹੁੰਦਾ।
ਹੂੰ ਜੀ। ਹੂੰ
ਇਹ ਹੈ ਟੋਟਲ ਰਿਜ਼ੈਂਟਮੈਂਟ ਯੂਥ ਦੀ ਤੇ ਲੋਕਾਂ ਦੀ।
ਹੂੰ ਠੀਕ ਹੈ। ਹੂੰ
ਉਹ ਰਿਜ਼ੈਂਟਮੈਂਟ ਦਾ ਤਰੀਕਾ ਲੱਭ ਲਿਆ ਇਹ ਵੋਟ ਪਾ ਕੇ।
ਠੀਕ ਹੈ, ਠੀਕ ਹੈ।
ਇਹ ਵੇਖੋ, ਵੋਟ ਪਾਉਣ ਵਾਲੇ ਕੌਣ ਹਨ?
ਹੂੰ ਹੂੰ ਹਾਂ, ਉਹ ਤਾਂ ਆਮ ਸਿੱਖ ਹੀ ਹੈ ਨਾ, ਆਮ।
ਉਹ ਰੈਡੀਕਲ ਨਹੀਂ, ਉਹ ਸਿੱਖ ਹਨ।
ਹੂੰ
ਸਵਾਲ ਹੈ ਆਮ ਪੇਂਡੂਆਂ ਨੇ ਘਰ ਆਪਣੇ ਬੂਥ ਲਾ ਕੇ ਵੋਟ ਪਾਈ।
ਹੂੰ
ਉਹ ਹੈ ਜਨਰਲ ਰਿਜ਼ੈਂਟਮੈਂਟ ਪੰਜਾਬੀਆਂ ਦੀ, ਉਹ ਹੈ ਸਿੱਖਾਂ ਦੀ, ਉਹਦੇ ਸਿੱਖ ਮੰਗਾਂ ਵੀ ਹੈ, ਪੰਜਾਬ ਦੀ ਇਕਾਨਮੀ ਵੀ ਹੈ, ਅਨਐਮਪਲੋਇਮੈਂਟ ਵੀ ਹੈ, ਫਾਰਮਰ ਮੂਵਮੈਂਟ ਵੀ ਹੈ।
ਤੇ ਟ੍ਰੈਡੀਸ਼ਨਲ ਲੀਡਰਾਂ ਦੇ ਖਿਲਾਫ ਟ੍ਰੈਡੀ ਹੂੰ ਹੂੰ, ਠੀਕ ਹੈ। ਹੂੰ ਹੂੰ ਹੂੰ
ਉਹ ਤਾਂ ਉੱਥੇ ਉਹਨਾਂ ਨੂੰ ਸਿੱਖ ਨਾਲ ਜੋੜ ਲਿਆ।
ਹੂੰ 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 ਹੂੰ
ਉੱਥੇ ਸਿੱਖ ਨੇ ਵਚਨਬੱਧ ਹੋ ਕੇ ਯੂਨਿਟੀ ਦਿਖਾ ਕੇ ਸਾਰੀਆਂ ਪਾਰਟੀਆਂ ਨੂੰ ਹਰਾ ਕੇ ਦਿਖਾਇਆ ਕਿ ਅਸੀਂ ਇਕੱਠੇ ਜੇ ਇਕੱਠੇ ਹੋਈਏ ਅਸੀਂ ਇਹ ਕਰ ਸਕਦੇ।
ਹੂੰ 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 ਠੀਕ ਹੈ, ਠੀਕ ਹੈ।
ਮੈਂ ਸਮਝਦਾ ਉਹ ਸ਼ਕਤੀ ਦਾ ਪ੍ਰਦਰਸ਼ਨ ਹੈ, ਐਕਸਟ੍ਰੀਮਿਜ਼ਮ ਨਹੀਂ ਹੈ।
ਲੋਕਾਂ ਦੀ ਹੂੰ ਹੂੰ ਐਕਸਟ੍ਰੀਮਿਜ਼ਮ ਨਹੀਂ ਹੈ ਮਤਲਬ ਮਤਲਬ ਇਹ ਇਹ ਜਿਹੜੀ ਆਪਣੀ ਮਤਲਬ ਕੋਈ ਸਵਾਲ ਉਠਾ ਰਿਹਾ ਥੋੜਾ, ਮਤਲਬ ਵੀ ਕੋਈ ਅੱਤਵਾਦ ਜਾਂ ਉਸ ਤਰ੍ਹਾਂ ਦੀ ਕੋਈ ਇਹੋ ਜਿਹਾ ਖਤਰਾ ਨਹੀਂ ਹੈ।
ਇਹ ਅਸੀਂ ਗਲਤ ਰੰਗਤ ਦੇ ਰਹੇ ਹਾਂ। ਨਹੀਂ, ਕੋਈ ਵੇਖੋ, ਕੋਈ ਦੇਖੋ ਬੱਲੀ ਜੀ, ਤੁਸੀਂ ਮੇਰੇ ਤੋਂ ਜ਼ਿਆਦਾ ਸਿਆਣੇ ਹੋ, ਤੁਹਾਡਾ ਬਹੁਤ ਤਜਰਬਾ ਹੈ।
ਹੂੰ। ਹੂੰ। ਜੀ।
ਸਿੱਖ ਕੋਈ ਐਕਸਟ੍ਰੀਮਿਸਟ ਹੋਣ ਨੂੰ ਤਿਆਰ ਨਹੀਂ। ਈਵਨ ਚੁਰਾਸੀ ਚ ਵੀ ਸਿੱਖ ਕੋਈ ਖਾਲਿਸਤਾਨੀ ਨਹੀਂ ਬਣਿਆ।
ਹੂੰ ਹੂੰ। ਹੂੰ। ਜੀ।
ਇਹ ਐਵੇਂ ਗਲਤਫਹਿਮੀ ਰਹੀ ਸਾਨੂੰ।
ਹੂੰ। ਹੂੰ ਹੂੰ ਹੂੰ।
ਉਹ ਜਾਣ ਬੁੱਝ ਕੇ ਮੀਡੀਆ ਸਾਡੇ ਗੱਲ ਪਾਉਂਦਾ ਰਿਹਾ।
ਹੂੰ।
ਸਿੱਖ ਕਦੇ ਐਂਟੀ ਇੰਡੀਆ ਨਹੀਂ ਹੋ ਸਕਦਾ।
ਹੂੰ ਹੂੰ ਹੂੰ।
ਇਹ ਬੜੀ ਬੜੀ ਬੇਸਿਕ ਧਾਰਨਾ ਲਿਖ ਲਓ।
ਜੀ।
ਹੁਣ ਜਿਹੜਾ ਸਿੱਖ ਪੰਜਾਬੋਂ ਬਾਹਰ ਹੈ, ਉਹਦੀ ਆਬਾਦੀ ਇਸ ਵੇਲੇ ਸੱਠ ਲੱਖ ਹੋ ਗਈ ਹੈ।
ਹੂੰ ਹੂੰ। ਹਾਂ, ਸੱਠ ਲੱਖ ਤੋਂ ਵੀ ਜ਼ਿਆਦਾ ਹੋ ਗਈ ਮੈਨੂੰ ਲੱਗਦੀ।
ਤਾਂ ਉਹ ਉਹ ਖਾਲਿਸਤਾਨ ਮੰਗਦਾ ਤੇ ਉਹਨੇ ਵੋਟ ਕਿਉਂ ਪਾਈ ਇਹਨਾਂ ਦੇ ਖਿਲਾਫ?
ਹੂੰ। ਹੂੰ, ਨਹੀਂ ਮੈਂ ਠੀਕ ਹੈ। ਹੂੰ ਹੂੰ ਹੂੰ।
ਦੇਖੋ, ਸੁਖਬੀਰ ਬਾਦਲ ਨੇ ਸਭ ਤੋਂ ਵੱਡਾ ਗੁਨਾਹ ਕੀਤਾ, ਉਹ ਤੁਸੀਂ ਕਦੀ ਲਿਆ ਹੀ ਨਹੀਂ ਕਿ ਉਹ ਹਰਿਆਣੇ ਗਿਆ।
ਹੂੰ। ਹੂੰ।
ਇਸ ਇਲੈਕਸ਼ਨ ਵਿੱਚ ਕਹਿ ਕੇ ਆਇਆ ਵੋਟ ਚੌਟਾਲੇ ਨੂੰ ਪਾਓ।
ਹਾਂ ਹੂੰ ਹੂੰ।
ਇਟ ਮੀਨ ਸਿੱਖਾਂ ਨੂੰ ਖੂਹ ਸਿੱਟ ਰਿਹਾ ਸੀ।
ਹੂੰ ਹੂੰ ਹੂੰ।
ਵੀ ਜਿਸ ਪਾਰਟੀ ਦੀ ਜ਼ਮਾਨਤ ਜ਼ਬਤ ਹੋਈ ਹੈ, ਉਹਨੂੰ ਉਹਦੇ ਵਾਸਤੇ ਸਿੱਖਾਂ ਦੀ ਵੋਟ ਲੈਣ ਜਾ ਰਿਹਾ ਸੀ।
ਹੂੰ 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 ਠੀਕ ਹੈ।
ਇਸ ਤੋਂ ਵੱਡਾ ਸਿੱਖ ਧਰੋਹੀ ਕੰਮ ਕੀ ਹੋ ਸਕਦਾ?
ਹੂੰ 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 ਹੂੰ।
ਦੇਖੋ, ਮੈਂ ਹਰਿਆਣੇ ਦਾ ਐਮਪੀ ਹਾਂ, ਮੈਂ ਚੌਟਾਲਾ ਸਾਹਿਬ ਦਾ ਬੜਾ ਸ਼ੁਕਰਗੁਜ਼ਾਰ ਹਾਂ, ਲੇਕਿਨ ਇਸ ਇਸ਼ੂ ਤੇ ਹਰਿਆਣੇ ਦੇ ਸਿੱਖ ਨੂੰ ਕਹਿਣਾ ਕਿ ਤੁਸੀਂ ਉਧਰ ਪਾਓ, ਇਸ ਤੋਂ ਵੱਡਾ ਐਂਟੀ ਸਿੱਖ ਰੋਲ ਰੋਲ ਕੀ ਹੋ ਸਕਦਾ?
ਜੀ ਠੀਕ ਹੈ। ਹੂੰ ਹੂੰ।
ਇਹ ਸੁਖਬੀਰ ਬਾਦਲ ਨੇ ਕੀਤਾ।
ਹੂੰ।
ਇਹ ਆਪ ਫਾਰਮ ਭਰਵਾਉਣ ਗਿਆ ਉਹਨਾਂ ਦੇ, ਤੇ ਹਰਿਆਣੇ ਦੇ ਸਿੱਖ ਨੇ ਕੀ ਜਵਾਬ ਦਿੱਤਾ?
ਹੂੰ। ਹੂੰ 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 ਹੂੰ।
ਜ਼ਮਾਨਤਾਂ ਜ਼ਬਤ ਹੋਈਆਂ ਚੌਟਾਲਾ ਪਰਿਵਾਰ ਸਾਰੇ ਦੀਆਂ, ਕਿਸੇ ਸਿੱਖ ਵੋਟ ਪਾਈ?
ਜਦ ਹੂੰ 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 ਹੂੰ। ਹੂੰ ਹੂੰ। ਪਰ ਇੱਕ ਇੱਕ
ਜਿਹੜਾ ਫਿਰ ਦਿੱਲੀ ਨੌ ਲੱਖ ਦਿੱਲੀ ਸਿੱਖ ਹੈ, ਅੱਠ ਲੱਖ ਯੂਪੀ ਚ ਹੈ, ਉਹਨਾਂ ਨੇ ਵੋਟ ਪਾਈ?
ਹੂੰ ਹੂੰ। ਨਾ ਨਹੀਂ ਭਾਈ, ਠੀਕ ਹੈ। ਹੂੰ।
ਤੇ ਫਿਰ ਇਹ ਤੁਸੀਂ ਸੋਚੋ ਨਾ, ਇਹ ਕੋਈ ਖਾਲਿਸਤਾਨੀ ਨਹੀਂ।
ਹੂੰ ਹੂੰ। ਅੱ
ਸਿੱਖ ਚਾਹੁੰਦਾ ਇਸ ਵੇਲੇ ਵਿਦਨ ਇੰਡੀਆ ਪ੍ਰੋਪਰ ਰਿਸਪੈਕਟ, ਆਪਣੀ ਆਵਾਜ਼, ਆਪਣੇ ਇਸ਼ੂ, ਲੇਕਿਨ ਉਹ Akali Dal ਦੇ ਸਾਥ ਦੇ ਨਾਲ ਨਹੀਂ ਹੈ।
ਹੂੰ ਹੂੰ। ਮਤਲਬ Akali Dal ਉਹਨਾਂ ਦੀ ਜਿਹੜੀ ਸਾਈਕੀ ਹੈ ਜਾਂ ਮਾਨਸਿਕਤਾ ਹੈ ਜਾਂ ਉਹਨਾਂ ਦੀ ਉਹਨੂੰ ਉਹਦਾ ਮਤਲਬ ਉਹ ਤੋਂ ਪਿੱਛੇ ਰਹਿ ਗਿਆ, ਸਮਝ ਨਹੀਂ ਸਕਿਆ, ਇਹਦਾ ਮਤਲਬ ਇਹੀ ਹੈ ਨਾ।
ਮੈਂ ਕਹਿੰਦਾ ਇਹ ਇਹ ਹੁਣ ਗਲਤਫਹਿਮੀ ਦੂਰ ਕਰਨ।
ਹੂੰ।
ਜੇ ਮਹਾਰਾਸ਼ਟਰ ਦੇ ਸਿੱਖ ਨੇ ਕਿੱਥੇ ਵੋਟ ਪਾਈ ਦੱਸੋ?
ਹੂੰ ਹੂੰ
ਬੰਗਾਲ ਦੇ ਸਿੱਖ ਨੇ ਕਿੱਥੇ ਵੋਟ ਪਾਈ? ਕਦੇ ਬੱਲੀ ਜੀ ਤੁਸੀਂ ਇੱਕ ਇਹ ਅਸੈਸਮੈਂਟ ਕਰਾਓ ਕਿ ਜਿਹੜਾ ਸੱਠ ਲੱਖ ਸਿੱਖ ਬਾਹਰ ਹੈ, ਉਹ ਕੀ Akali Dal ਨਾਲ ਹੈ?
ਹੂੰ। ਹੂੰ ਹੂੰ ਠੀਕ ਹੈ। ਹੂੰ। ਹੂੰ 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 ਠੀਕ ਹੈ।
ਇਟ ਮੀਨ ਉਹ ਬਾਹਰਲਾ ਸਿੱਖ ਇੰਡੀਆ ਦੀ ਇੰਡੀਆ ਦੇ ਨਾਲ ਹੈ, ਔਰ ਇੰਡੀਆ ਮੀਨ ਭਾਰਤ ਦੇ ਨਾਲ ਹੈ।
ਠੀਕ ਹੈ।
ਉਹ ਨਹੀਂ ਚਾਹੁੰਦਾ ਕੋਈ ਵੱਖਵਾਦੀ ਗੱਲ ਹੋਵੇ।
ਹੂੰ ਹੂੰ। ਤੇ
ਸਿੱਖ ਅਮਨ ਅਮਾਨ ਚਾਹੁੰਦਾ ਔਰ ਪ੍ਰੋਸਪੈਰਿਟੀ ਚਾਹੁੰਦਾ।
ਅੱਛਾ, ਇਹ ਦੱਸੋ ਹੁਣ ਬੀਜੇਪੀ ਦਾ ਦੋ ਇੱਕ ਤਾਂ ਜਦੋਂ ਚੋਣਾਂ ਤੋਂ ਪਹਿਲਾਂ ਅਲਾਇੰਸ ਦੀ ਗੱਲ ਚੱਲਦੀ ਰਹੀ, ਪਹਿਲਾਂ ਗੱਠਜੋੜ ਸੀਗਾ, ਉਹ ਉਦੋਂ ਕਿਸਾਨ ਐਜੂਕੇਸ਼ਨ ਐਜੂਕੇਸ਼ਨ ਟੁੱਟ ਗਿਆ, ਤੇ ਇੱਕ ਤਾਂ ਉਹ ਚੱਲਦੀ ਰਹੀ ਕਿ ਬੀਜੇਪੀ ਨਾਲ ਗੱਠਜੋੜ ਦੀ ਇਹਨਾਂ ਦੀ ਗੱਲਬਾਤ ਵੀ ਚੱਲਦੀ ਰਹੀ। ਦੋ ਵਾਰੀ ਉਹਨਾਂ ਨੇ ਕਿਹਾ, ਅਮਿਤ ਸ਼ਾਹ ਨੇ ਵੀ ਕਿਹਾ ਕਿ ਇਹ ਸਾਡੀ ਗੱਲਬਾਤ ਚੱਲ ਰਹੀ ਹੈ, ਤੇ ਹੁਣ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਕਿ ਸੁਖਬੀਰ ਬਾਦਲ ਇਕੱਲੇ ਮਿਲ ਕੇ ਆਏ ਸੀ, ਵੀ ਉਹ ਮਿੰਨਤਾਂ ਕਰਦੇ ਰਹੇ ਗੱਠਜੋੜ ਵਾਸਤੇ, ਤੇ ਪਰ ਅਲਟੀਮੇਟਲੀ ਜਿਹੜਾ ਸਟੈਂਡ ਲਿਆ ਸੀ Akali Dal ਨੇ ਵੀ ਨਹੀਂ ਕਰਨਾ ਜਾਂ ਜਾਂ ਹੋਇਆ ਨਹੀਂ ਉਹ।
ਇੱਕ ਤਾਂ ਉਹਦੇ ਬਾਰੇ ਕੀ ਸੋਚਦੇ ਵੀ ਕੀ ਉਹ ਉਹ ਕੀ ਕਹਾਣੀ ਹੋਈ ਸੀ?
ਮੈਂ ਅੰਦਰੂਨੀ ਗੱਲ ਇਸ ਲਈ ਕਿ ਮੈਂ ਇਹਦਾ ਵਿਟਨੈਸ ਨਹੀਂ, ਇਸ ਕਰਕੇ ਮੈਂ ਹੀਅਰਸੇ 'ਚ ਬਿਲੀਵ ਨਹੀਂ ਕਰਦਾ।
ਠੀਕ ਹੈ।
ਮੇਰੇ ਖਿਆਲ ਵਿੱਚ ਬੀਜੇਪੀ ਨੇ ਆਪਣੇ ਆਪ ਫੈਸਲਾ ਕਰਕੇ ਅਕਾਲੀਆਂ ਨਾਲ ਅਲਾਇੰਸ ਤੋੜਿਆ।
ਤੋੜ, ਠੀਕ ਹੈ।
ਬੀਜੇਪੀ ਨਹੀਂ ਸੀ ਚਾਹੁੰਦੀ ਪੰਜਾਬ ਵਿੱਚ ਅਕਾਲੀਆਂ ਨਾਲ ਅਲਾਇੰਸ ਹੋਵੇ।
ਹੂੰ
ਇਹ ਉਹਨਾਂ ਦਾ ਆਪਣਾ ਸਰਵੇ ਕਰਾਇਆ।
ਹੂੰ
ਉਸ ਤੋਂ ਬਾਅਦ ਜਿਹੜੇ ਲੋਕ ਨਵੇਂ ਬੀਜੇਪੀ 'ਚ ਗਏ ਸੀ ਉਹਨਾਂ ਸਾਰਿਆਂ ਦੀ ਰਾਏ ਲਈ, ਟੋਟਲ ਰਾਏ ਸੀ ਅਕਾਲੀਆਂ ਨਾਲ ਅਲਾਇੰਸ ਨਾ ਕਰੋ।
ਹੂੰ ਹੂੰ ਹੂੰ
ਇਹ ਬੜੀ ਕਲੀਅਰ ਹੈ, ਇਹ ਐਵੇਂ ਬਹਾਨੇ ਲੱਭ ਰਹੇ ਅਸੀਂ ਸਾਰੇ। ਟੋਟਲ ਬੀਜੇਪੀ ਨੂੰ ਗੇਨ ਹੋਇਆ, ਬੀਜੇਪੀ ਦੀ ਵੋਟ ਪਰਸੈਂਟੇਜ ਵਧੀ ਅਕਾਲੀਆਂ ਦੀ। ਜੇ ਇਕੱਠੇ ਹੁੰਦੇ ਤਾਂ ਕਦੇ ਕਾਊਂਟ ਹੀ ਨਹੀਂ ਸੀ ਹੋਣੇ ਉਹ।
ਹੂੰ ਹੂੰ ਹੂੰ
ਇਸ ਕਰਕੇ ਬੀਜੇਪੀ ਆਪਣੇ ਆਪ ਨੂੰ ਵਿਨਰ ਸਮਝ ਰਹੀ ਹੈ ਵੀ ਅਕਾਲੀਆਂ ਨੂੰ ਛੱਡ ਕੇ ਅਸੀਂ ਹੁਣ ਪਾਰਟੀ ਖੜੀ ਹੋ, ਉਹ ਇਹ ਹੈ ਫੀਲਿੰਗ ਬੀਜੇਪੀ।
ਹੁਣ ਕੀ ਰੋਲ ਆ ਬੀਜੇਪੀ ਦਾ? ਹੁਣ ਇਹ ਜਿਹੜਾ ਰੂਲਿੰਗ ਜਿਹੜਾ ਪਾਰਟੀ ਦੇ ਜਿਹੜਾ ਸੁਖਬੀਰ ਕੈਂਪ ਜਿਹੜਾ ਇਹ ਐਲੀਗੇਸ਼ਨ ਲਾ ਰਿਹਾ ਵੀ ਬੀਜੇਪੀ ਦੀ ਹੀ ਹੈਗੀ ਕੋਸ਼ਿਸ਼ ਹੈ ਬੀਜੇਪੀ। ਹਾਂਜੀ,
ਜਦੋਂ ਬਾਦਲ ਟੋੜ ਲੜੇ ਉੱਨੀ ਸੌ ਅਠਾਨਵੇਂ, ਉਹ ਕੀ ਹੋਇਆ?
ਹੂੰ ਹਾਂ,
ਉਹ ਬੀਜੇਪੀ ਨੇ ਲੜਾਏ।
ਹਾਂ, ਉਦੋਂ ਤਾਂ ਬੀਜੇਪੀ ਹੈ ਹੀ।
ਮਤਲਬ ਹੈ ਪਹਿਲਾਂ ਮਾਸਟਰ ਤਾਰਾ ਸਿੰਘ ਨਾਗੋ ਲੜੇ, ਉਸ ਤੋਂ ਬਾਅਦ ਮਾਸਟਰ ਤਾਰਾ ਸਿੰਘ ਫਤਿਹ ਸਿੰਘ ਲੜੇ, ਇਹ ਕੋਈ ਕਾਂਗਰਸ ਨੇ ਲੜਾਏ।
ਹੂੰ ਹੂੰ ਹੂੰ
ਇਹ ਸਾਡੀ ਆਦਤ ਹੈ ਸਿੱਖਾਂ ਦੀ, ਜਦੋਂ ਕੋ ਹੁੰਦਾ ਅਸੀਂ ਰੂਲਿੰਗ ਪਾਰਟੀ ਦਾ ਨਾਂ ਲੈ ਲੈਂਦੇ ਹਾਂ।
ਹੂੰ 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 ਹੂੰ
ਮੇਰਾ ਮਤਲਬ ਹੈ ਕਿ ਇਸ ਵੇਲੇ ਜਿਹੜੀ ਲੜਾਈ ਹੈ ਉਹ ਇਹ ਹੈ ਕਿ ਡਿਫੀਟ ਹੋ ਚੁੱਕੀ ਹੈ।
ਹੂੰ
ਇਸ ਡਿਫੀਟ ਨੂੰ ਮੰਨਣ ਨੂੰ ਤਿਆਰ ਨਹੀਂ ਅਸੀਂ ਖਿੜੇ ਮੱਥੇ, ਔਰ ਖਿੜੇ ਮੱਥੇ ਹੋ ਕੇ ਕਹੀਏ ਵੀ ਅਸੀਂ ਪਬਲਿਕ ਆਫਟਰ ਅਸੀਂ ਪਬਲਿਕ ਜਿਹੜੀ ਹੈ ਵਿਲ, ਜੋ ਫਤਵਾ ਪੰਥ ਆ ਉਸ ਦੇ ਅੱਗੇ ਮੱਥਾ ਨਹੀਂ ਟੇਕਦੇ, ਅਸੀਂ ਇਹਨੂੰ ਬਹਾਨੇ ਲੱਭ ਰਹੇ ਹਾਂ।
ਹੁਣ ਫਿਊਚਰ ਕੀ ਦੇਖਦੇ ਹੋ ਤੁਸੀਂ?
ਕੋਈ ਫਿਊਚਰ ਨਹੀਂ। ਦੇਖੋ ਫਿਊਚਰ ਇਹ ਹੈ ਜੀ, ਉਹ ਤੁਹਾਡੇ ਕੋਲ ਹੈ।
ਹੂੰ
ਜਿਹੜੀ ਸਿੱਖ ਇੰਟੈਲੀਜੈਂਸੀ ਹੈ ਉਹ ਤੁਹਾਡੇ ਚੰਡੀਗੜ੍ਹ ਬੈਠਾ, ਮੁਹਾਲੀ ਬੈਠਾ
ਹੂੰ ਜੀ।
ਕਦੀ ਤੁਸੀਂ ਕਾਊਂਟ ਕੀਤਾ ਬੱਲੀ ਜੀ? ਕਦੀ ਇੱਕ ਵਾਰੀ ਸਰਵੇ ਕਰੋ ਤੁਸੀਂ, ਤੁਹਾਨੂੰ ਬੜੀ ਸ਼ਕਤੀ ਹੈ ਆਪਦੀ, ਤੁਹਾਡੀ ਵਾਕਫੀ ਵਾਕਫੀ ਬੜੀ ਤੁਹਾਡੀ।
ਠੀਕ ਹੈ, ਜੀ।
ਕਿੰਨੇ ਸੁਪਰੀਮ ਕੋਰਟ ਹਾਈ ਕੋਰਟ ਦੇ ਜੱਜ, ਚੀਫ ਜਸਟਿਸ ਦਿੱਲੀ ਰਹਿੰਦੇ।
ਤੁਸੀਂ ਤੁਹਾਡੀ ਬੁੱਕ ਰਿਲੀਜ਼ ਤੇ ਕਿੰਨੇ ਇਕੱਠੇ ਹੋਏ ਸੀ? ਮੈਨੂੰ ਤਾਂ ਲੱਗਦਾ
ਮੇਰੀ ਕਿਤਾਬ ਤੇ ਤਿੰਨ ਸੌ ਬੰਦਾ ਆਇਆ, ਤੁਸੀਂ ਦੇਖ ਲੈਣਾ ਇਹ ਹੈ ਸਿੱਖ ਇੰਟੈਲੀਜੈਂਸੀ। ਮੇਰੇ ਇੱਕ ਤਰਲੋਚਨ ਸਿੰਘ ਦੀ ਬੇਨਤੀ ਤੇ ਤਿੰਨ ਸੌ ਸਿੱਖ ਇੰਟੈਲੀਜੈਂਸ ਇਕੱਠਾ ਹੋਇਆ ਨਾ।
ਤੇ ਉਹਨਾਂ ਦੀ ਫੀਡਬੈਕ ਤਾਂ ਕਦੇ ਕਿਸੇ ਨੇ ਲਈ ਨਹੀਂ।
ਮੈਂ ਉਹੀ ਕਹਿਣ ਲੱਗਾ ਕਿ ਚੰਡੀਗੜ੍ਹ 'ਚ ਕਿੰਨੇ ਵਾਈਸ ਚਾਂਸਲਰ ਰਿਟਾਇਰਡ ਬੈਠੇ, ਸੈਕਟਰੀ ਗਵਰਨਮੈਂਟ ਬੈਠੇ, ਆਰਮੀ ਜਰਨੈਲ ਬੈਠੇ। ਕਦੇ ਬੱਲੀ ਜੀ ਇਹਨਾਂ ਸਿੱਖਾਂ ਦੀ ਮੀਟਿੰਗ ਹੋਵੇ ਜਿਹੜੇ ਰਿਟਾਇਰਡ ਹਨ, ਬਈ ਖਾਲਸਾ ਜੀ ਤੁਸੀਂ ਬਹੁਤ ਸੇਵਾ ਕੀਤੀ ਦੇਸ਼ ਪੰਜਾਬ ਦੀ, ਹੁਣ ਥੋੜੀ ਜੀ ਕੌਮ ਦੀ ਵੀ ਕਰੋ।
ਹੂੰ ਠੀਕ ਹੈ।
ਇਹਨਾਂ ਨੂੰ ਇਕੱਠੇ ਕਰਕੇ ਇੱਕ ਮੀਟਿੰਗ ਕਰਨ। ਕਦੇ ਸੁਖਬੀਰ ਸਿੰਘ ਨੇ ਕਿਸੇ ਦੇ ਘਰ ਗਏ, ਧੰਨ ਹੈ ਮਾਸਟਰ ਤਾਰਾ ਸਿੰਘ, ਉਹਨੇ ਜਸਟਿਸ ਗੁਰਨਾਮ ਸਿੰਘ ਰਿਟਾਇਰ ਹੋਇਆ, ਉਹਨੂੰ ਚੁੱਕ ਕੇ ਲਿਆ ਕੇ ਐਮਐਲਏ ਬਣਾਤਾ ਔਰ ਉਹ ਚੀਫ ਮਿਨਿਸਟਰ ਬਣਾਇਆ। ਕਪੂਰ ਸਿੰਘ ਨੂੰ ਘਰ ਐਮਐਲਏ ਬਣਾਇਆ ਪਹਿਲਾਂ, ਫਿਰ ਉਹਨੂੰ ਐਮਪੀ ਬਣਾਇਆ ਮਾਸਟਰ ਤਾਰਾ ਸਿੰਘ ਅਜੀਤ ਸਿੰਘ ਸਰਹੱਦੀ ਬਣਾਇਆ, ਬਾਬਾ ਹਰਕ੍ਰਿਸ਼ਨ ਸਿੰਘ ਬਣਾਇਆ।
ਹੂੰ ਹੂੰ
ਉਹਨੇ ਦੇਖੋ ਕਿਹੜੇ ਕਿਹੜਾ ਬੰਦਾ ਉੱਥੇ ਨਹੀਂ ਭੇਜਿਆ ਦਿੱਲੀ।
ਹੂੰ ਹੂੰ
ਹੁਕਮ ਸਿੰਘ ਕਿੱਥੋਂ, ਹੁਕਮ ਸਿੰਘ ਜੱਜ ਸੀਗਾ ਕਪੂਰਥਲੇ, ਪਤਾ ਤੁਹਾਨੂੰ?
ਹਾਂਜੀ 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 ਹਾਂ
ਹੁਕਮ ਸਿੰਘ ਨੂੰ ਜੱਜ ਕਪੂਰਥਲੇ ਸੀ, ਉੱਥੋਂ ਚੁੱਕ ਕੇ ਐਮਪੀ ਬਣਾ ਕੇ ਦਿੱਲੀ ਭੇਜਿਆ।
ਹੂੰ ਹੂੰ
ਭੁਪਿੰਦਰ ਸਿੰਘ ਮਾਨ, ਜੋਗਿੰਦਰ ਸਿੰਘ ਮਾਨ, ਉਹ ਜੋ ਪੜ੍ਹਿਆ ਲਿਖਿਆ ਸੀ ਮਾਸਟਰ ਤਾਰਾ ਸਿੰਘ ਉਹਨਾਂ ਨੂੰ ਲਿਆਉਂਦਾ ਸੀ।
ਹੂੰ ਉਹਨਾਂ ਨੇ ਪਛਾਣ ਕੀਤੀ ਉਹਨਾਂ ਦੀ।
ਬਾਦਲ ਸਾਹਿਬ ਦੇ ਟਾਈਮ ਵਿੱਚ ਇੱਕ ਨਹੀਂ ਆਇਆ।
ਹੂੰ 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 ਤੁਹਾਨੂੰ ਵੀ ਤੁਹਾਨੂੰ ਵੀ ਹਰਿਆਣੇ ਤੋਂ ਜਾਣਾ ਪਿਆ, ਤੁਹਾਨੂੰ ਵੀ ਹਰਿਆਣੇ ਤੋਂ ਜਾਣਾ ਪਿਆ।
ਤਾਂ ਮੈਂ ਤੇ ਤੁਹਾਨੂੰ ਬੇਨਤੀ ਕਰਦਾ ਕਿ ਬਲਜੀਤ ਸਿੰਘ ਬਲਜੀਤ ਸਿੰਘ ਬੱਲੀ, ਮੈਂ ਚਲੋ ਸਾਨੂੰ ਤਾਂ ਇਹਨਾਂ ਨੇ ਪੁੱਛਿਆ ਹੀ ਨਹੀਂ ਕਦੇ।
ਅੱਛਾ, ਇੱਕ ਆਖਰੀ ਸਵਾਲ ਜਿਹੜਾ ਕਿ ਇਹ ਪ੍ਰਪੋਜ਼ਲ ਜੀ,
ਬਸ ਤੁਸੀਂ ਮੇਰੀ ਬੇਨਤੀ ਮੰਨੋ, baljitballi ਇੱਕ ਇਕੱਠਾ ਕਰਕੇ ਚੰਡੀਗੜ੍ਹ ਇੰਟੈਲੀਜੈਂਸੀਆ ਨੂੰ ਇੱਕ ਬੇਨਤੀ ਕਰੇ। ਹਾਂ, ਹੁਣ ਦੱਸੋ।
ਉਹ ਨਹੀਂ ਜੀ, ਚਲੋ ਅਸੀਂ ਤਾਂ ਸਿਆਸਤ ਤੋਂ ਪਾਸੇ ਹੀ ਹਾਂ। ਤੇ ਗੱਲ ਇਹ ਗੱਲ ਇਹ ਆ ਵੀ ਮੈਂ ਮੈਂ ਇੱਕ ਪ੍ਰਪੋਜ਼ਲ ਇਹ ਉਹਨਾਂ ਨੇ ਕੀਤੀ ਹੈ ਕਿ ਕੋਈ ਇਹੋ ਜਿਹਾ ਸ਼ਖਸੀਅਤ ਪ੍ਰਧਾਨ ਬਣੇ ਜਿਹੜਾ ਧਾਰਮਿਕ ਤੇ ਸਿਆਸੀ ਦੋਵਾਂ ਪਾਸਿਆਂ ਤੋਂ ਨਿਰਵਿਵਾਦ ਹੋਵੇ ਤੇ ਸੰਪੂਰਨ ਹੋਵੇ, ਜਾਂ ਮਤਲਬ ਉਹਨਾਂ ਨੂੰ ਦੋਨਾਂ ਦੀ ਜਾਣਕਾਰੀ ਹੋਵੇ। ਉਹਦੇ 'ਚ ਚਰਚਾ ਜਿਹੜਾ ਨਾਂ ਆਇਆ ਉਹ ਗਿਆਨੀ ਹਰਪ੍ਰੀਤ ਸਿੰਘ ਦਾ ਆਇਆ।
ਦੇਖੋ ਬੱਲੀ ਜੀ, ਮੈਂ ਹਿਸਟਰੀ ਦੱਸ ਦਿਆਂ।
ਹੂੰ
ਮਾਸਟਰ ਤਾਰਾ ਸਿੰਘ ਜਦੋਂ ਮੁਸੀਬਤ ਸੀ, ਉਸਨੇ ਜਥੇਦਾਰ ਅਚਰ ਸਿੰਘ ਅਕਾਲ ਤਖਤ ਜਥੇਦਾਰ ਸੀ, ਉਸ ਤੋਂ ਅਸਤੀਫਾ ਦਵਾ ਕੇ ਉਹਨੂੰ ਪ੍ਰਧਾਨ Akali Dal ਬਣਾਇਆ।
ਹੂੰ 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 ਹੂੰ
ਜਦੋਂ ਦੁਬਾਰਾ ਮੁਸੀਬਤ ਆਈ, ਗਿਆਨੀ ਭੁਪਿੰਦਰ ਸਿੰਘ ਹੈੱਡ ਗ੍ਰੰਥੀ ਦਰਬਾਰ ਸਾਹਿਬ ਸੀ, ਉਹਨੂੰ ਲਿਆ ਕੇ Akali Dal ਦਾ ਪ੍ਰਧਾਨ ਬਣਾਇਆ।
ਹੂੰ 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 ਹੂੰ
ਫਿਰ ਗਿਆਨੀ ਭੁਪਿੰਦਰ ਸਿੰਘ ਨੂੰ ਐਮਪੀ ਬਣਾਇਆ।
ਹੂੰ ਹੂੰ ਹੂੰ
ਮਾਸਟਰ ਤਾਰਾ ਸਿੰਘ ਨੇ ਹਮੇਸ਼ਾ ਜਥੇ ਸੰਤ ਫਤਿਹ ਸਿੰਘ ਨੂੰ ਵੀ ਮਾਸਟਰ ਤਾਰਾ ਸਿੰਘ ਉੱਥੋਂ ਗੰਗਾ ਨਗਰ ਤੋਂ ਲੈ ਕੇ ਆਇਆ।
ਫੇਰ ਸੰਤ ਲੌਂਗੋਵਾਲ ਬਣੇ। ਹੂੰ
ਹਾਂ, ਮੇਰਾ ਮਤਲਬ ਹੈ ਕਿ ਇਹ ਇਤਿਹਾਸ ਰਿਹਾ, ਲੇਕਿਨ ਮੇਰੀ ਇਹ ਬੇਨਤੀ ਹੈ ਕਿ ਇਤਿਹਾਸ ਵਿੱਚ ਇਹ ਜਿਹੜੇ ਮੈਂ ਨਾਂ ਲਏ ਹੈ, ਇਹਨਾਂ ਦਾ ਵੀ ਸੋਚ ਲਓ।
ਇਹ ਹੈਗਾ ਰਿਹਾ ਇਤਿਹਾਸ। ਹੂੰ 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 ਠੀਕ ਹੈ,
ਜੇ ਕੋਈ ਰਿਟਾਇਰਡ ਜੱਜ, ਕੋਈ ਰਿਟਾਇਰਡ ਆਰਮੀ ਜਨਰਲ, ਕੋਈ ਰਿਟਾਇਰਡ ਚੀਫ ਸੈਕਟਰੀ, ਇਹ ਕਿਉਂ ਨਹੀਂ ਆ ਸਕਦੇ?
ਸਮਝ ਗਏ, ਠੀਕ ਹੈ ਠੀਕ ਹੈ। ਹੂੰ ਹੂੰ ਇਹ ਕਿਉਂ ਨਹੀਂ ਆ ਸਕਦੇ? ਠੀਕ ਹੈ ਠੀਕ ਹੈ ਜੀ,
ਇਹਨਾਂ ਦਾ ਪ੍ਰੈਜ਼ੀਡੀਅਮ ਇਹਨਾਂ ਦਾ ਹੀ ਬਣਾ ਦਿਓ, ਪੰਜਾਂ ਦਾ, ਵੱਡਿਆਂ ਦਾ।
ਠੀਕ ਹੈ ਠੀਕ ਹੈ।
ਇੱਕ ਆਰਮੀ ਚੀਫ, ਇੱਕ ਪੁਲਿਸ ਚੀਫ, ਇੱਕ ਚੀਫ ਸੈਕਟਰੀ, ਇੱਕ ਜੱਜ, ਇੱਕ ਵਾਈਸ ਚਾਂਸਲਰ, ਇਹ ਪੰਜ ਸਿੱਖ ਲੱਭ ਲਓ।
ਹਾਂ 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 ਠੀਕ ਹੈ ਜੀ।
ਕਹੋ ਜੀ ਖਾਲਸਾ ਜੀ ਦਿਓ ਸਾਥ, ਘਾਟਾ ਇੱਥੇ ਚੰਡੀਗੜ੍ਹ।
ਹਾਂ ਹਾਂ ਠੀਕ ਹੈ ਜੀ, ਬਹੁਤ ਮਿਹਰਬਾਨੀ, ਬਹੁਤ ਅੱਛਾ।
ਚਲੋ ਭਾਈ ਤੁਹਾਡਾ ਬੱਲੀ ਜੀ, ਬਸ ਇਸ ਵੇਲੇ ਤੁਹਾਡੀ ਫਾਰਨ 'ਚ ਬੜੀ ਹੈ, ਫਾਰਨ ਦੀਆਂ ਖਬਰਾਂ ਵੀ ਸਾਨੂੰ ਸੁਣਾਇਆ ਕਰੋ ਜ਼ਰੂਰ।
ਜੀ ਜੀ ਜੀ, ਜ਼ਰੂਰ ਜੀ, ਜ਼ਰੂਰ, ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਬਹੁਤ ਤੁਹਾਡਾ ਸ਼ੁਕਰੀਆ। ਬਹੁਤ ਕੋਈ ਗਲਤ ਕਿਹਾ ਉਹਦੀ ਮਾਫੀ।
ਜੀ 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 ਨਹੀਂ ਜੀ ਜੀ
ਭਾਵਨਾ ਇਹ ਹੈ ਕਿ ਗੱਲ ਸਿੱਖੀ ਸਿੱਖੀ ਇਸ਼ੂ ਹੋਰ ਚੀਜ਼ ਹੈ, ਇਹ ਅਕਾਲੀ ਗਰੁੱਪਬਾਜ਼ੀ ਹੋਰ ਚੀਜ਼ ਹੈ, ਬਸ।
ਜੀ ਬਹੁਤ ਮਿਹਰਬਾਨੀ, ਸ਼ੁਕਰੀਆ ਜੀ, ਬਹੁਤ Okay.
Thank thank.